ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਸਾਹਿਬ ਜੀ, ਮੈਂ ਪਿਸ਼ਾਬ ਕਰਨਾ ਸੀ ਜੀ।
ਪਿਸ਼ਾਬ ਨੂੰ ਕਿਹਾ ਯਾਰ, ਘੁੱਟ ਘੱਟ ਲੈ ਦਸ ਮਿੰਟ।
ਨਾ ਜੀ, ਉੱਥੇ ਬਾਹਲਾ ਜ਼ੋਰ ਪਈ ਜਾਂਦਾ, ਤੁਹਾਡੀ ਗੱਡੀ ਲਿਬੜ ਜੂ ਜੀ।
ਐ ਕਿਵੇਂ ਲਿਬੜ ਜੂ?
ਸੀਟ ਲਿਬੜ ਜਾ, ਐ ਨਹੀਂ ਘੁੱਟਿਆ ਜਾਂਦਾ ਜੀ।
ਘੁੱਟ ਲਾ, ਘੁੱਟ ਲਾ। ਗੱਡੀ ਲਬੇੜੇਗਾ, ਤਬਾਵਾਂਗੇ ਸਾਰੀ ਗੱਡੀ।
ਸਾਹਿਬ ਕਿਵੇਂ ਕਰੀਏ, ਮਤਾ ਦਿੰਨੇ ਆ ਜੀ।
ਨਾ ਜੀ, ਕਰਾ ਦਿਓ ਜੀ ਥੋੜਾ ਜਿਹਾ।
ਕਰਾ ਦੇ ਫਿਰ ਪਿਸ਼ਾਬ ਟਾਕੀ ਕੋ।
ਚਲੋ ਇੱਧਰ।
ਹੁਸ਼ਿਆਰ ਰਹੀ, ਇਹੋ ਜਿਹਾ ਭੱਜ ਜਾਂਦਾ ਹੁੰਦਾ।
ਨਾ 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 ਜੀ, ਭੱਜਣ ਮੈਂ ਕਿੱਥੇ ਦਿੰਨਾ।
ਟਾਕੀ
ਗੱਡੀ ਚੱਲੀ ਜਾਂਦੀ ਆ।
ਕੋਈ ਨਹੀਂ ਜੀ, ਕੋਈ ਨਹੀਂ।
ਹਾਂ, ਹੁਸ਼ਿਆਰ ਰਹੀ। ਖੋਲ ਦੇ ਟਾਕੀ, ਕਰਾ ਦੇ ਪਿਸ਼ਾਬ।
ਨਾ ਨਾ
ਗੱਡੀ ਚੜ ਕੇ ਮੂੰਹ ਦਾ ਜ਼ੋਰ ਪਈ ਜਾਂਦਾ, ਪੀ ਪੀ ਲਾ
ਸਾਲਿਆਂ ਦਾ ਡਰ ਜਾਂਦਾ ਹੀ ਪਿਸ਼ਾਬ ਨਿਕਲੀ ਜਾਂਦਾ ਇਹਨਾਂ ਦਾ।
ਚੜ ਕੇ ਪਿਸ਼ਾਬ ਦਾ ਜ਼ੋਰ ਪੈ ਜਾਂਦਾ ਇਹਨਾਂ ਨੂੰ। ਪਹਿਲਾਂ ਨੀ ਪੀਤਾ ਜਾਂਦਾ, ਪੀ ਪੀ ਲਾਹਣ ਮੂਤੀ ਜਾਂਦੇ ਆ।
ਤੁਸੀਂ ਮੌਕੇ ਤੇ ਆ ਗਏ ਜੀ।
ਖਾਣਾ ਨਹੀਂ, ਪੀਣਾ ਨਹੀਂ ਜੀ ਕੁਛ ਆ। ਅੱਛਾ ਹੁਣ ਦੇਖ ਕਿਵੇਂ ਉਤਰਦਾ ਨਹੀਂ। ਖੜ ਓਏ ਇੱਧਰ, ਖੜ ਖੜ ਖੜ, ਰੁਕ।
ਕੰਜਰ ਦਾ ਦਬਲਦਾ ਓਏ, ਤਾਂ ਉਹੀ ਕੰਮ
ਸਾਹਿਬ ਜੀ, ਮੈਂ ਜਿ- ਜਿੰਦਾ ਲਾਉਣਾ ਭੁੱਲ ਗਿਆ ਜੀ ਕੋਠੇ ਦਾ।
ਨਹੀਂ ਨਹੀਂ, ਮੈਂ ਭੱਜਣ ਨਹੀਂ ਦਿੰਦਾ ਜੀ ਮੈਂ।
ਸਾਲਾ ਜਿੰਦੇ ਦਾ ਹੈ ਹੀ।
ਚਾਲੀ ਹਜ਼ਾਰ ਦਾ ਮੇਰਾ ਮੋਟਰਸਾਈਕਲ ਖੜਾ ਜੀ।
ਸਾਲਾ ਮੋਟਰਸਾਈਕਲ ਦਾ ਕਰਤਾ ਸੀ ਨਾ ਕੁੰਡ ਸਿਆ ਉਹੀ ਕੰਮ।
ਨਾ ਨਾ, ਮੈਂ ਭੱਜਣ ਹੀ ਨਹੀਂ ਦਿੰਦਾ ਜੀ।
ਹੁਣ ਤਾਂ ਮੈਨੂੰ ਛੱਡਤਾ ਜੀ ਤੁਸੀਂ।
ਕਾਹਦੇ ਨਾਲ ਛੱਡਤਾ? ਘਰ ਦੱਸਦਾ ਸਾਨੂੰ,
ਤੁਸੀਂ ਕਹਿੰਦੇ ਸੀ ਚੱਲ ਛੱਡ ਦਿੰਨੇ। ਘਰ ਤੁਹਾਨੂੰ ਦੱਸਿਆ ਜੀ।
ਹਾਲਾ ਕੋਲੇ ਆ ਕੇ
ਬੇਵਕੂਫ ਬਣਾਉਣਾ ਸਾਨੂੰ ਯਾਰ।
ਸਾਹਿਬ ਜੀ, ਮੇਰਾ ਨਾਂ ਆਊਗਾ ਜੀ।
ਕੋਲੇ ਆ ਕੇ ਭੱਜਦਾ।
ਚੱਲ ਇਹ ਛਿੱਤਰਾਂ ਦੇ ਲਾਇਕ ਹੁੰਦੇ ਓਏ, ਲਿਆ ਜਾਈ ਹੁੰਦੇ।
ਬੈਠੋ, ਚੱਲ
ਮੇਰਾ ਨਾਂ ਆਊਗਾ ਜੀ, ਮੈਨੂੰ ਕੁੱਟਣਗੇ
ਚੜ
ਚੱਲ ਬੱਚਾ।
ਉਹ।
ਸਾਲਾ ਪਿਸ਼ਾਬ ਦਾ।
ਮੈਂ ਤਾਂ ਕਦੀ ਹੋਰ ਨਾ ਲਾ ਦਗੇ ਜੀ।
ਇਹ ਨਾੜੀ ਪਾਟ ਜੇ ਤੂੰ ਬਾਅਦ ਪਿਸ਼ਾਬ ਨਹੀਂ ਕਰਾਉਣਾ ਗੁੰਡ ਸਿਆ, ਜਿੰਨਾ ਚਿਰ ਘਰ ਨਹੀਂ ਕਰਾਉਣਾ।
ਨਾ ਨਾ, ਹੁਣ ਨਹੀਂ ਕਰਾਉਣਾ ਜੀ।
ਇਹ ਐਂ ਲੱਛਣ ਕਰਦੇ ਹੁੰਦੇ ਆ, ਕਾਹਨੂੰ ਲਿਹਾਜ਼ਾਂ ਵਾਲੇ ਹੁੰਦੇ ਇਹ।
ਹਾਂ ਜੀ, ਦੇਖੋ ਲੈ।
ਕਹਿਣਗੇ ਮੇਰਾ ਨਾਂ ਆ ਜੂਗਾ ਜੀ।
ਤੈਨੂੰ ਹੁਣ ਅਸੀਂ ਕੁੱਟਾਂਗੇ, ਉਹਨਾਂ ਨੇ ਨਹੀਂ ਕੁੱਟਿਆ।
ਚੱਲ ਉੱਥੇ ਚੱਲ, ਤੈਨੂੰ ਲਿਜਾ ਕੇ ਹਵਾਲਾਤ 'ਚ ਨਾ, ਇਹਨੂੰ ਹਵਾਲਾਤ 'ਚ ਨੇ ਜੀ।
ਫਿੱਟ ਕਰਦੇ ਆ ਇਹ। ਉੱਥੇ ਧੂੜ ਕੱਢਦੇ ਪਟਿਆ ਨਾ ਇਹਦੀ।
ਮੈਨੂੰ ਮਾਫ ਕਰ ਦਿਓ ਜੀ, ਮੈਂ ਤਾਂ ਜਿੰਦਾ ਲਾਉਣ ਜਾਂਦਾ ਸੀ
ਤੂੰ ਘਰ
ਫਿਰ
ਕੋਠੇ ਦਾ।
ਦੱਸ ਦੇ ਮਾਂ ਪਿਓ ਨਾਲ ਤਾਂ।
ਇੱਥੇ ਕਿਹੜਾ ਗੇਟ ਹੈ?
ਤੀਜਾ ਗੇਟ ਹੈ ਜੀ ਹਰਾ।
ਠੀਕ ਆ,
ਇਸੇ ਗਲੀ 'ਚ ਹੀ ਆ।
ਹਾਂਜੀ।
ਤੂੰ ਐ ਕਰੀ, ਉਹਦਾ ਮੂੰਹ ਬੰਨ ਲਈ, ਕੋਈ ਨਹੀਂ ਵਿੱਚ ਬੈਠਾ ਰਹਿ।
ਬਸ ਠੀਕ ਆ, ਦੱਸੀ। ਹਾਂ,
ਤੈਨੂੰ ਨਾ ਨਾ, ਤੈਨੂੰ ਨਹੀਂ ਮੱਥੇ ਲਾਉਣਾ ਅਸੀਂ।
ਮੈਨੂੰ ਨਾ ਉਹਨਾਂ ਦੇ ਅੰਦਰ ਘਰੇ ਲਿਜਾਇਓ ਜੀ।
ਬਸ ਗੁੰਡ ਸਿਆ, ਬਾਹਲਾ ਰੌਲਾ ਨਾ ਪਾਊ।
ਅਜੀ ਸੁੱਤੇ ਪਏ ਹੋਣਗੇ ਇੱਥੇ, ਮੋਟਰਸਾਈਕਲ ਵੀ ਖੜਾ ਹੈ।
ਹਾਂ ਹਾਂ, ਖੜੇ ਆ ਮੋਟਰਸਾਈਕਲ ਵੀ।
ਨਹੀਂ, ਉਹ ਮੈਨੂੰ ਕਹਿਣਗੇ ਜੀ ਤੂੰ ਫੜਾਇਆ ਗਿਆ, ਮੈਨੂੰ ਨਾ ਅੰਦਰ ਲੈ ਕੇ ਜਾਇਓ।
ਇੱਥੇ ਹੀ ਆ। ਕਿਹੜਾ ਹੋਏ ਗੇਟ ਆ?
ਕਿਹੜਾ ਗੇਟ ਆ?
ਆ ਹਰਾ ਆ ਜੀ ਪਰਲਾ ਵੈਸਾ।
ਮਰ ਲਾ ਆਹ ਹੀ
ਆਹਾ,
ਹਾਂਜੀ, ਹਰਾ ਗੇਟ ਆ।
ਆ। ਫਿਰ ਬੈਠ ਕੇ ਇਹਨਾਂ ਦੀ ਹੋਣੀ ਆ।
ਹਾਂਜੀ, ਆ ਮੋਟਰਸਾਈਕਲ
ਇੱਥੇ ਆਉਣਗੇ। ਬਾਹਰਲਾ ਬਾਹਰ ਚ ਵੀ ਨਿਗਾਹ ਰੱਖੀ।
ਨਾ ਨਾ, ਇੱਧਰ ਮੈਂ ਰੁਕੂੰਗਾ ਜੀ।
ਮੋਟਰਸਾਈਕਲ ਚਾਬੀ ਦਾ ਹੀ ਹੈ ਜੀ, ਉਹੀ ਲਿਆਇਆ ਹੋਊਗਾ।
ਆਹਾ, ਅੜ ਜਾ ਲੈਨੇ ਆ ਪਤਾ।
ਹਾਂਜੀ।
ਬਸ ਫਿਰ ਆ ਗਿਆ ਜੀ।
ਬੰਦਾ ਗੁਰਦਿਆਲ ਵੀ ਕੰਢ ਗਿਆ, ਇਹਦੇ ਵੀ ਆਏ ਇੱਕ ਦੋ ਰੋਲੇ।
ਹਾਂ ਪੂਰੇ ਇਹਦੇ
ਲੈ ਪਤਾ ਲੈ,
ਕੋਲੇ ਹੀ ਉਹ ਆਉਂਦੇ ਆ।
ਮੂੰਹ ਬੰਨ ਲਾ, ਉਹ ਨਾਲ ਚੱਲ ਇਹਨੂੰ ਤਾਰ ਨਾਲ।
ਨਾ ਜੀ, ਮੈਂ ਤਾਂ ਕਹਿੰਦਾ ਵਿੱਚ ਬੈਠਾ ਰਹਿਣ ਦਿਓ ਜੀ।
ਬੈਠਾ ਰਹਿਣ ਦੇ। ਚੱਲ ਤੇਰੀ ਮਰਜ਼ੀ ਆ, ਭੱਜ ਨਾ ਜਾ, ਮੈਂ ਤੈਨੂੰ ਦੱਸਾਂ ਛੌਡੇ ਠਾ ਦਾਂਗੇ ਤੇਰੇ।
ਲੈ ਕਰੀ ਉਤਰ ਕੇ ਨਾ ਭਾਜੀ,
ਤੇਰੀ ਜ਼ਿੰਮੇਵਾਰੀ ਆ ਕੁੰਡ ਸਿਆ। ਇਹੀ ਗੇਟ ਆ, ਪੱਕੀ ਗੱਲ ਆ। ਐਂ ਕਰ ਕੁੰਡ ਸਿਆ, ਤਸੱਲੀ ਨਾ ਕਰਨ ਨੂੰ ਲਾ।
ਲਾ ਲਓ ਜੀ ਥੱਲੇ ਐਵੇਂ।
ਤੂੰ ਲਾ, ਮੈਂ ਘੋਟਾ ਘਾਟਾ ਚੱਕਦਾ।
ਹਾਂ ਚੱਕ ਲਓ ਚੱਕ ਲਓ,
ਵੜਨਾ ਸੌਖਾ ਹੋ ਜੂ ਘਰ ਜਾਣ ਦਾ ਇਹ।
ਆ ਜਾਓ ਜੀ।
ਆ ਮੈਨੂੰ ਕੋਈ ਜਾਣੇ ਹੋ, ਮੈਨੂੰ ਕੁੱਟਣਗੇ ਉਹ,
ਓ ਕੋਈ ਗੱਲ ਨਹੀਂ, ਤੇਰੇ ਤੇ ਨਹੀਂ ਗੱਲ, ਤੂੰ ਮੂੰਹ ਮੰਨ ਲਾ, ਮਣੀ ਅੱਖਾਂ ਨਹੀਂ ਕਰ ਲਾ।
ਫਿਰ ਮੈਨੂੰ ਫੜਾ ਲਿਆ ਕਰਨਗੇ ਜੀ ਉਹ।
ਨਹੀਂ ਨਹੀਂ, ਤੈਨੂੰ ਨਹੀਂ ਫੜਾਉਂਦੇ, ਅਸੀਂ ਆਖਾਂਗੇ।
ਦਾ ਹੋ ਜਾ ਕਢਾਰ ਕੇ ਤੇਰੀ ਭੈਣ ਨੂੰ ਲੱਛਣ ਕਰੀ ਜਾਨਾ ਤੂੰ।
ਹਾਂ ਸਿੱਧਾ ਹੋ ਜਾ ਤੂੰ,
ਬਾਹਰ ਖੜਕਾ ਓਏ।
ਸੋਨੂੰ ਫਿਰ
ਬਾਹਰ ਖੜਕਾ।
ਇਹ ਲਿਆਜਾਂ ਵਾਲੇ ਕਾਹਨੂੰ ਹੁੰਦੇ ਆ ਕੁੰਡ ਸਿਆ?
ਨਾ ਜੀ, ਇਹਨਾਂ ਦੀ ਤਾਂ ਛਿੱਤਰ ਪਰੇਡ ਹੀ ਹੋਣੀ ਚਾਹੀਦੀ ਹੈ।
ਉਹ ਗੁਰਦਿਆਲ,
ਖੜਕਾ ਖੜਕਾ।
ਮਾਰ ਲੈ ਦੱਬ ਕੇ ਵਾਜ, ਕੋਈ ਤੰਦੂਆ ਪਿਆ।
ਚਾਰ ਆ ਕੁੰਡਿਆ ਸਿਆ, ਇੱਧਰ ਦੀ ਵੀ ਨਾ ਲੰਘ ਜਾਣ।
ਉਹ ਗੁਰਦਿਆਲ,
ਬੈਠ।
ਗੇਟ ਕਿਵੇਂ ਖੜਕਾਈ ਪਾਏ ਤੇ ਲੌੜਿਆਂ ਨੇ ਜਿੱਤਾ ਮਾਰਤਾ, ਮੇਲਾ ਬਣਾ ਰੱਖਿਆ ਮੇਰੇ ਸਾਲਿਆਂ ਨੇ। ਕਿਹੜਾ ਹੋਇਆ ਅੱਧੀ ਰਾਤ ਪੁਲਿਸ ਨਾ ਆ ਗਈ ਹੋਵੇ ਕਿਤੇ। ਹੈਂ, ਭੱਜ ਪੈਂਦੇ ਲੰਨਾ ਸਿਰ ਮੁਦ ਦੇਖ ਕੇ ਤਾਂ ਹੁਣ ਕਿਹੜਾ
ਖੜਕਾ ਕੇ ਗੇਟ ਬੁਲਾ ਗੁਰਦਿਆਲ ਨੂੰ।
ਮਾਰ ਮਾਰ ਬਾਈ।
ਗੁਰਦਿਆਲ,
ਉਹ ਤੇਰੀ ਭੈਣ ਨੂੰ ਪੁਲਿਸ।
ਉਹ ਗੁਰਦਿਆਲ,
ਖੜਕਾ ਖੜਕਾ।
ਉਹ ਭੈਣ ਦੇ ਲੰਨੋ ਬੁੰਡ ਟੱਡੀ ਪਈ ਹੋ ਇੱਥੇ। ਪੁਲਿਸ ਆ ਗਈ ਪੁਲਿਸ, ਮਾਰਤਾ ਪੱਟਤਾ ਪੱਟਤਾ ਸ ਮੈਨੂੰ। ਉਹ ਜੋੜਿਆਂ ਨੂੰ ਕੀ ਆ?
ਇੱਕ ਮਿੰਟ, ਇੱਕ ਮਿੰਟ, ਨਿਸ਼ਾਨੀ ਰਹਿ ਗਈ, ਨਿਸ਼ਾਨੀ।
ਮਾਰਤਾ ਮਾਰ। ਲੈ ਜਾ ਲੈ ਜਾ, ਭੱਜੋ ਭੱਜੋ ਭੱਜ ਭੱਜੋ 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 ਭੱਜ ਭੱਜੋ ਭੱਜੋ। ਮਾਰਤਾ ਮਾਰਤਾ ਨੇ। ਹੋ
ਬਾਹਰ ਖੋਲ, ਬਾਹਰ ਖੋਲ।
ਕਿਹੜਾ
ਆਹੀ ਆ ਗੁਰਦਿਆਲ, ਆ ਜਾ
ਇਹੀ ਹੈ।
ਹਾਂਜੀ ਚਲੋ ਜੀ।
ਕੁੰਡਾ ਸਿਆ, ਚੱਲ ਲੱਗ ਮੂਰੇ।
ਤੁਸੀਂ ਜੀ ਮੋਤੀਆਂ ਵਾਲੇ ਹੋ?
ਅਸੀਂ ਤੁਹਾਡੇ ਕੋਲ ਹੀ ਆਏ ਆ। ਗੁਰਦਿਆਲ ਤੂੰ ਹੀ ਆ?
ਹਾਂਜੀ
ਚੰਦ ਦੀ ਮਾਸੀ ਦਾ ਮੁੰਡਾ ਤੂੰ ਹੀ ਆ?
ਹਾਂਜੀ।
ਕਿੱਥੇ ਆ ਚੰਦ ਹੋਰੀ? ਪੇਸ਼ ਕਰ ਸਾਡੇ ਮੂਰੇ।
ਚੰਦ ਤੇ
ਚੰਦੋ ਹੀ ਤਾਂ ਆਈ ਨਹੀਂ ਜੀ।
ਆ ਭੋਲੇ, ਲੱਗ ਮੂਰੇ।
ਦੂਜਾ ਹੋਆ ਤੇਰੇ ਕੋਲੇ,
ਬੋਲਿਆ ਤੂੰ ਓਏ
ਮੈਨੂੰ ਤਾਂ ਆਪ ਇਹਨਾਂ ਨੇ ਚੱਕ ਲਿਆ,
ਕਾ ਚ?
ਇਹ ਸ਼ਰਾਬ ਕੱਢੀ
ਦਾਰੂ ਠੇਕੇ
ਉਹ ਜਿਹੜੀ ਗੱਲ ਕਰਦੇ
ਜਾਂਦਾ ਸੀਗਾ।
ਢੋਲੀ ਫੜ ਲਈ ਮੇਰੀ।
ਉਹ ਕਰ ਇਹਦੀ ਤੂੰ।
ਤੂੰ ਦੱਸ ਉਹਨੂੰ, ਦੱਸ ਸਾਨੂੰ,
ਹਾਂਜੀ,
ਕਿੱਥੇ ਆ ਚੰਦ ਹੋਰੀ? ਪੇਸ਼ ਕਰ।
ਉਹ ਤਾਂ ਆਏ ਨਹੀਂ। ਹਾਂਜੀ,
ਬਾਲੀ ਸਾਡੇ ਨਾਲ ਉਹ ਨਾ ਕਰ।
ਆ ਮੋਟਰਸਾਈਕਲ
ਤੂੰ
ਉਹਦਾ ਇੱਥੇ ਠੱਲ ਕੇ
ਭੋਲਿਆ,
ਦੱਸਦਾ ਕਿ ਨਹੀਂ ਸੱਚੀ?
ਵਗ ਗਏ ਜੀ, ਠੱਲ ਕੇ ਵਗ ਗਏ ਜੀ।
ਆਹੀ ਮੋਟਰਸਾਈਕਲ ਦੀ ਭੋਲਿਆ?
ਹਾਂ ਇਹੀ ਹੈ ਜੀ, ਇਹੀ ਹੈ ਜੀ, ਠੱਲ ਕੇ
ਸਹੀ ਦੱਸ ਫੇਰ
ਸਹੀ ਦੱਸੋ।
ਵਾਗੇ ਜੀ।
ਓਏ,
ਤੇ ਤੂੰ ਐਵੇਂ
ਉਹਦਾ ਠੱਲ ਕੇ ਵਗ ਗਏ ਜੀ।
ਬੇਕੂਫ ਬਣਾਈ ਜਾਂਦਾ
ਅਮ
ਨਾ ਮੋਤੀਆਂ ਵਾਲੇ ਮੈਨੂੰ ਕਿਉਂ ਮਾਰੀ ਜਾਂਦੇ ਹੋ?
ਤੂੰ। ਪੇਸ਼ ਕਰ ਬੰਦੇ ਨੇ ਘੋਟਾ ਫੇਰਨਾ ਕਿ ਸੀ।
ਇਹਨੂੰ ਲੈ ਕੇ ਚੱਲੋ ਜੀ।
ਮੈਂ ਤਾਂ ਕੋਈ ਗੁਨਾਹ ਨਹੀਂ ਕਰਿਆ ਜੀ।
ਗੁਨਾਹ ਕਿਉਂ ਨਹੀਂ ਕਰਿਆ? ਗੁਨਾਹ ਹੀ ਤੇਰਾ ਕਰਿਆ ਇੱਥੇ।
ਲੜਾਈਆਂ ਕਰਾ ਕੇ ਅੰਦਰ ਬੰਦੇ ਲੁਕਾਉਣਾ ਤੂੰ।
ਨਾ ਜੀ, ਮੈਂ ਨਹੀਂ ਲੁਕੋਏ ਹਨ, ਉਹ ਤਾਂ ਭਾਗ ਗਏ ਜੀ। ਮੈਂ ਕਿਹਾ ਭੱਜੋ,
ਨਾ ਤੇ ਮੋਟ ਕਾਤੇ ਵਗ ਗਿਆ ਉਹ?
ਆ ਗਿਆ ਮੋਟਰਸਾਈਕਲ ਇਹਦਾ।
ਉਹ ਠੱਲ ਗਏ ਜੀ ਇੱਥੇ ਹੀ।
ਇਹ ਮੋਟਰਸਾਈਕਲ ਨਹੀਂ ਹਿੱਲਣਾ ਚਾਹੀਦਾ, ਤੜਕੇ ਜ਼ਬਤ ਕਰਾਂਗੇ ਇਹਨੂੰ।
ਨਹੀਂ ਨਹੀਂ ਹਲਦਾ ਜੀ।
ਤੈਨੂੰ ਲੈ ਕੇ ਉੱਥੇ ਪੇਸ਼ ਹੋ ਜੀ।
ਹਾਂ ਜੀ, ਆ ਮੋਤੀਆਂ ਦੇ ਘਰ ਪਿਆ, ਤਲਾਸ਼ੀ ਲੈ ਲਓ।
ਪੇਸ਼ ਇਹਨੂੰ ਤਲਾਸ਼ੀ ਲੈਤੀ ਪਈ ਆ, ਤੂੰ ਮੂਹਰੇ ਲੱਗ, ਤੂੰ ਤਾਂ ਆਪੇ ਮੰਨੇਗਾ।
ਹਾਂ ਹਾਂ, ਤੂੰ ਮਾੜਾ
ਮੈਂ ਕੀ ਕੀਤਾ
ਇਹਨੂੰ ਪਾ ਲੰਮਾ ਉੱਤੇ।
ਛੇਤਰ।
ਜੀ?
ਮੈਂ ਤੈਨੂੰ ਦੱਸੂ ਕੀ ਕੀਤਾ, ਮੈਂ ਇੱਥੇ ਨਾ ਘੋਟੇ ਲਾਉਣੇ ਪਏ ਆ
ਚਲੋ ਜੀ, ਇਹਨੂੰ ਇਹਨੂੰ ਵੀ ਮਾਫ ਕਰ ਦਿਓ ਜੀ।
ਨਾ ਜਨਾਬ, ਮੈਨੂੰ ਕਿਉਂ ਜਾਂਦੇ ਹੋ?
ਚਾਰ ਪੰਜ। ਚੱਲ ਮੂਹਰੇ ਲੱਗ, ਬੰਦੇ ਦੇ ਸਾਨੂੰ ਕਿੱਥੇ
ਚੱਲ ਚੱਲ ਚੱਲ।
ਮੇਰਾ ਪਿਓ ਨਾ ਜੀ ਪੰਦਰਾਂ ਸਾਲ ਬੰਬਰ ਰਿਹਾ।
ਨੇ? ਹਾਂ ਅੱਛਾ,
ਹਾਂ, ਸਾਡੀ ਪੂਰੀ ਹੈ ਜੀ
ਹੁਣ ਇਹਨੂੰ
ਸਾਲਾ ਬੰਬਰ ਦਾ ਹੈ
ਪਿੰਡ 'ਚ, ਕਿਸੇ ਨੂੰ ਮਰਜ਼ੀ ਪੁੱਛ ਲਓ।
ਮੈਂ ਬੰਦੇ ਅੱਛਾ ਲੜਾਈਆਂ ਕਰਾ ਕੇ ਮੈਂਬਰਾਂ ਨੇ ਬੰਦੇ ਲੁਕਾਉਣੇ ਆ।
ਬੰਬਰ, ਰਾਤ ਨੂੰ ਇਹਦੇ ਬੰਬਰ ਯਾਦ ਆ ਗਏ। ਸਾਲਾ ਕਤਲ
ਨਾ ਜੀ, ਘਰ ਪਿਆ ਤਲਾਸ਼ੀ ਲੈ ਲਓ, ਮੋਟਰਸਾਈਕਲ ਠੱਲ ਕੇ ਭਾਗੇ।
ਘਰ ਹੁਣ ਦਿਸੀ ਜਾਂਦਾ।
ਆ ਕਤਲ ਕਰਾ ਕੇ ਤੇ ਬੰਦੇ ਅੰਦਰ ਵਾੜੀ ਬੈਠਾ ਹੈ।
ਨਾ ਨੇਮ ਦੀ ਗੱਲ ਹੈ ਜੀ, ਬੰਦੇ ਹੁਣ ਤਾਂ
ਪਤਾ ਕਿੰਨੀਆਂ ਸੱਟਾਂ ਨੇ ਉਹ ਮੁੰਡਿਆਂ ਦੇ ਜਿਹੜਾ ਮਾਰ ਕੇ ਆਇਆ
ਤੇ ਫਿਰ ਮੋਟਰਸਾਈਕਲ ਕਿਵੇਂ ਆ ਗਿਆ?
ਮੋਟਰਸਾਈਕਲ ਠੱਲ ਕੇ ਭਾਗੇ ਜੀ, ਠੱਲ ਕੇ ਭਾਗੇ ਮੋਤੀਆਂ ਵਾਲੇ।
ਮੰਜੇ ਢਾਏ ਪਏ ਆ ਚੰਗੇ
ਮੁੰਡਾ ਸਿੰਘ, ਬੰਦੇ ਇਹਦੇ ਕੋਲੇ ਆ।
ਬੰਦੇ ਦੇ ਕੋਲੇ, ਮੰਨਦਾ ਨਹੀਂ, ਹੁਣ ਕਿਵੇਂ ਕਰ ਗਈ?
ਹਾਂ, ਉਹ ਮੁੰਡਿਆਂ ਦੇ ਪਤਾ ਚੰਦ ਹੋਰਾਂ ਨੇ ਕਿੰਨੀਆਂ ਸੱਟਾਂ ਮਾਰੀਆਂ, ਪਾਲੇ ਹੋਰਾਂ ਨੇ।
ਸਾਹਿਬ ਜੀ ਮੈਂ ਸਾਹਿਬ ਜੀ ਮੋਤੀਆਂ ਵਾਲੇ ਤੁਸੀਂ ਰੱਖਣ ਜਾ,
ਨਾ ਨਾ ਇਹ
ਮੋਤੀਆਂ ਵਾਲੇ ਸੁਪਨੇ ਕਰਦੇ ਸਭ ਅੱਗੇ। ਭੁੱਲ ਭੁੱਲ ਲੱਗ ਮੂਹਰੇ।
ਤੁਸੀਂ ਮੰਨ ਜਾਓ ਸ਼ਿਕਰ।
ਬੈਠੋ ਗੱਡੀ 'ਚ ਪਾ, ਗੱਡੀ 'ਚ ਬੈਠ,
ਚਲੋ ਮੈਂ ਕਹਿੰਦਾ ਬਾਬੂ ਜੀ ਇੱਥੇ ਥਾਣੇ ਲੈ ਕੇ ਚੱਲੋ ਇਹਨੂੰ।
ਸਾਹਿਬ ਜੀ ਮੈਨੂੰ ਕਾਹਤੋਂ ਬਣਿਓ?
ਤੇਰੀ ਭੈਣ ਨੂੰ ਗੁਰਦਿਆਲ ਤਾਂ ਚੱਕ ਲਿਆ, ਬਾਬਾ ਚੰਦ ਵੀ ਪਤਾ ਨਹੀਂ ਭੈਣ ਦਾ ਮੈਂ ਉਹ ਵੀ ਚੱਕ ਲਿਆ, ਪਤਾ ਨਹੀਂ ਕਿੱਧਰ ਲੁਕ ਲੱਗ ਗਿਆ ਨਹੀਂ। ਭੈਣ ਦੇ ਲੰਨ ਦੇ ਦਾ ਬੜਾ ਪੰਗਾ ਹੋ ਗਿਆ, ਮਰਵਾ ਤੇ ਪਤਾ ਨਹੀਂ ਕੀ ਬਣੂ ਭੈਣ ਦੇ ਲੰਨ ਦੇ ਦਾ। ਇੱਥੇ ਹੀ ਲੁਕਿਆ ਬੈਠਾ ਰਿਹਾ ਭੈਣ ਦੀ ਲੰਨ ਲਵੇ।
ਭਾਈ ਦੇ ਲੱਦ ਜਾ ਗੁਰਦਿਆਲ ਚੱਕ ਲਿਆ। ਪਾਲਾ ਪਤਾ ਨਹੀਂ ਕਿੱਧਰ ਗਿਆ ਯਾਰ, ਪਾਲਾ ਨਾ ਚੱਕਿਆ ਜਾਵੇ ਕਿਤੇ ਵਿਚਾਰਾ ਜਵਾਕ। ਭੋਲਾ ਇਹਦੀ ਭਾਈ ਨੂੰ ਗੱਲ ਭੋਲਾ ਛੱਡਦਾ ਨੀ ਫੁੱਟੀ ਤੇ ਤੋਰੂ ਲੱਤਾਂ ਤੋਂ ਤੇ ਭੋਲੇ ਨੇ ਫੜਾ ਤੇ, ਭੋਲੇ ਨੇ ਫੜਾ ਤੇ। ਜੇ ਕਿਤੇ ਬਾਬਾ ਸੁੰਬਾ ਦਾ ਸੱਜ ਬਚ ਰਵਾਂ, ਤੇਰੇ ਦਰ ਤੇ ਮੈਂ ਤਾਂਬੇ ਦਾ ਸੁੰਬਾ ਚੜਾ ਕੇ ਜਾਵਾਂ, ਗੱਡ ਦੇ ਸੁੰਬਾ ਸੁੰਬਾ ਦਾ ਥਾ। ਦੇਖ ਲੈ ਬਾਬਾ, ਮੰਨ ਜਾ ਗੱਲ, ਭੰਡਾਰੇ ਵੇਲੇ ਤੈਨੂੰ ਸਵਾ ਮਣ ਚੌਲ ਜਰ ਮੈਥੋਂ ਲਿਖ ਕੇ ਲੈ ਲਾ। ਤੈਨੂੰ ਕਹੀ ਤੀ ਬਾਬਾ, ਤੇਰੀ ਭੈਣ ਨੂੰ ਥਾਣੇ ਦਾ ਤਾਂ ਕੱਦ ਹੀ ਬੜਾ ਵੱਡਾ ਓਏ। ਤੇਰੀ ਉਹ ਭੈਣ ਨੂੰ ਜੇ ਚੜ ਗਿਆ ਚੰਦ ਧੱਕੇ, ਸਾਰੀ ਰਾਤ ਭੈਣ ਦਾ ਲੰਨਾ ਥਾਣੇ ਚ ਕੂਚੋ ਬੁਲਾ ਦੇਣਗੇ। ਕੁੱਟਦੇ ਵੀ ਬੜਾ ਹੁਣ ਜੇ ਪੀਤੀ ਹੁੰਦੀ ਆ ਇਸ ਵੇਲੇ। ਭੋਲੇ ਦਾ ਬੇੜਾ ਕਿਉਂ ਬਹਿ ਗਿਆ? ਮੈਂ ਤਾਂ ਕਦੇ ਮਾੜੀ ਨਹੀਂ ਕਰੀ ਇਹਦੀ ਯਾਰ। ਪਾਲਿਆ ਓਏ, ਕਿੱਧਰ ਗਿਆ ਓਏ? ਉਹ ਪਾਲਿਆ ਓਏ, ਉਹ ਪਾਲਿਆ, ਭੈਣ ਦਾ ਲੰਨ ਕਿੱਧਰ ਮਰ ਗਿਆ? ਪਾਲਿਆ ਓਏ, ਓਏ ਪਾਲਿਆ, ਪਾਲਿਆ, ਭੈਣ ਦਾ ਲੰਨਾ ਕਿੱਧਰ ਗਿਆ?
ਬਾਬਾ ਚੰਦ ਵੀ ਪਤਾ ਨੀ ਕਿੱਧਰ ਲੁੱਕ ਗਿਆ ਕਿ ਫੜ ਲਿਆ ਕਿਤੇ।
ਮੈਨੂੰ ਲੱਗਦਾ ਗੁਰਦਿਆਲ ਚੱਕ ਲਿਆ ਓਏ, ਗੁਰਦਿਆਲ ਚੱਕ ਲਿਆ। ਪਾਲਿਆ ਓਏ, ਭੈਣ ਦਾ ਲੰਨ ਕਿੱਧਰ ਗਿਆ?
ਕੇਰਾਂ ਤਾਂ ਬਾਹਰ ਟੱਪ ਗਏ।
ਜੇ ਲੰਨ ਤੇ ਪੁਲਿਸ ਵਗ ਜੇ ਤਾਂ ਵੀ ਚੰਗਾ, ਮਰਵਾ ਤੇ ਲੋਕ ਜਾ ਚੰਡ ਦੇਖੀ ਜਾਊ ਭੈਣ ਦੀ ਲੜ ਲਵੇ ਤੇ ਨੀਰਾ ਪਾਉਣ ਲੱਗ ਜਗੇ ਯਾਰ।
ਬਾਬਾ ਚੰਦ ਕਿੱਧਰ ਗਿਆ? ਉਹ ਬੈਠਾ।
ਭੁਲੇਖਾ ਨਾ ਪਾ ਕੇ ਵੀ ਨੀਰਾ ਪਾਈ ਜਾਂਦਾ।
ਛਾਪਲ ਜਿਹਾ ਦੇਖੀ ਜਾਊ ਯਾਰ ਭੈਣ ਦੀ ਲੈ।
ਬਾਬਾ ਓਏ।
ਜੈ ਹਿੰਦ ਜਨਾਬ।
ਸਾਲਾ ਜੈ ਹਿੰਦ ਦਾ ਮੈਂ ਤਾਂ ਪਾਲਾ ਨਾ ਵੀ ਮੈਂ ਮੈਂ ਤਾਂ ਮਸ਼ੀਨ ਕੋਲੇ ਲੁਕ ਗਿਆ ਸੀ, ਉਹ ਤਾਂ ਬਾਹਰ ਕੇ ਖੜੀ ਹੈ।
ਓਏ ਫੜਿਆ ਨਹੀਂ ਕਾ ਤੂੰ? ਪੁਲਿਸ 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 ਬਾਗੀ ਬਾਹਰ ਕੇ ਗੁਰਦਿਆਲ ਚੱਕ ਲਿਆ ਗੁਰਦਿਆਲ
ਹਾਂ, ਗੁਰਦਿਆਲ ਦਾ ਪਤਾ ਨਹੀਂ ਉਹਦੇ ਨਾਲ ਹੀ ਟੱਪ ਗਿਆ ਕਿਰਾਂ ਤਾਂ।
ਭੈਣ ਦੀ ਬੁੰਡ ਗੁਰਦਿਆਲ ਜਾਵੇ ਆਪ ਦਾ ਬਚਾਅ ਕਰ।
ਲੁੱਕ ਕੇ ਬਹਿ ਜਾ ਭੈਣ ਦੀ ਲੈ ਮੈਂ ਕਰ ਖੁੱਲੀ ਚ ਹੀ ਬੈਠੇ ਰਹੇ ਉੱਥੇ ਮਸ਼ੀਨ ਕੋਲ ਹੀ ਬੈਠਾ ਮੈਂ ਤਾਂ।
ਹੈ ਮੈਂ ਨਹੀਂ ਹੁਣ ਨਹੀਂ ਧੱਕਾ ਕਰਦੀ ਪੁਲਿਸ ਮੁੜ ਗਈ।
ਹੈਂ
ਗੁਰਦਿਆਲ ਤੋਂ ਕੁਛ ਪੁੱਛ ਦੱਸ ਕਰੀਆ।
ਹੈਂ
ਭੋਲਾ ਨਹੀਂ ਉਹ ਮੇਘੇ ਖੇਲਾ, ਭੋਲਾ ਮੇਘੇ ਖੇਲਾ, ਭੋਲੇ ਦਾ ਬੇੜਾ ਪੈ ਗਿਆ ਨੀ ਭਾਈ ਨਾਲ ਲਾਈਨਾ ਫੇਰੇ ਦੀ ਨਾਲ।
ਉਹ ਤਾਂ ਮੈਂ ਬੋਲਦਾ ਸੁਣਿਆ। ਹਾਂ ਹਾਂ ਉਹੀ। ਉਹ ਕਾਂ ਨੂੰ ਯਾਰ ਕਿਸੇ ਨੂੰ ਗਾਲਾਂ ਦਿੰਦਾ ਦੇਖੀ ਉਹ ਭੈਣ ਦੀ ਲੰਨ ਬਾਹਲਾ ਡਬਲ ਕਰਦਾ ਵਾ।
ਹੈ ਥਾਣੇਦਾਰ ਬੜਾ ਵੱਡਾ ਸੀ ਉਹ ਤੇਰੇ ਭਾਈ ਨੂੰ ਤਾਂ ਭਾਈ ਕੁੱਟੂਗਾ ਮੰਨ ਜਾ ਗੱਲ ਹੈ।
ਐਂ ਤਾਂ ਕੀ ਉਹ ਐਂ ਕਿਉਂ ਡਰੀ ਜਾਂਦਾ ਯਾਰ, ਐਂ ਕੀ ਹੁੰਦਾ ਹੈ?
ਓਏ ਪੁਲਿਸ ਮੈਂ ਤਾਂ ਜਾਣ ਕੇ ਭੁਲੇਖਾ ਦਿੰਦੀ ਵੀ ਛਾਪੜ ਗਿਆ ਹੈ।
ਐਂ ਕਰ ਐਂ ਕਰ ਤੂੰ ਖੜਾ ਹੋ ਕੇ ਮਾੜੀ ਬਿੜਕ ਲੈ।
ਮੈਂ ਕਿਹਾ ਬਿਲਕੁਲ ਲਾਉੜੇ ਨੀ ਲਾ ਭਾਈ ਜਾ ਲੰਨਾ ਮਰਨਾ।
ਉਹ ਦੇਖ ਤਾਂ ਲੈ ਗੁਰਦਿਆਲ ਨੂੰ ਲੈ ਕੇ ਕਿ ਇੱਥੇ ਹੀ ਹੈ।
ਐਂ ਕਰ ਐਂ ਕਰ ਓਏ, ਉਹਨਾਂ ਨੂੰ ਆਏ ਹੋ ਬੁੜੀ ਨੂੰ ਜੇ ਬੰਨਾ ਉਹਨੂੰ ਪਾਣੀ ਪਾ ਦੇ, ਭੁਲੇਖਾ ਭੁਲੇਖਾ ਪਾ ਦੇ।
ਹਾਂ ਆਹ ਨਾ ਨੂੰ ਪਾਣੀ ਪਾ ਦੇ ਨਾ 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 ਤੂੰ ਐਂ ਕਰ ਖੜਾ ਹੋ, ਮੈਂ ਤਾਂ ਕਹਿੰਦਾ ਬਿੜਕ।
ਆ ਗਏ ਆ ਗਏ ਆ ਗਏ ਐਂ ਜਾ ਲੰਨਾ ਆ ਗਏ।
ਉਹ ਨਹੀਂ ਕੌਣ ਆਉਂਦਾ ਯਾਰ, ਮੈਂ ਤਾਂ ਲਹੂ ਤੂੰ ਮੈਨੂੰ ਡਰਾਈ ਜਾਂਦਾ ਯਾਰ।
ਓਏ ਛਾਂ ਪੈਂਦੀ ਛਾਂ ਛਾਂ ਪੈਂਦੀ ਛਾਂ ਇੱਥੇ ਭਾਈ ਦੇਖੀ ਜਾਊ ਜਿਹੜੀ ਬਣੂ।
ਹੈਂ
ਮੈਂ ਤਾਂ ਬਾਬੇ ਸੁੰਬਾ ਦਾ ਦਾ ਸੁੰਬਾ ਸੁੱਖ ਲਿਆ ਓਏ, ਸੁੰਬਾ ਸੁੱਖ ਲਿਆ।
ਹੈਂ ਹੈਂ ਬਾਬਾ ਓਏ, ਜੇ ਗੁਰਦਿਆਲ ਫੜ ਲਿਆ ਤੇ ਕੋਟ ਕੋਟ ਮਨਾਉਣਗੇ ਤਾਂ ਸਹੀ।
ਹੋ ਹਾਂ ਗੁਰਦਿਆਲ ਗੁਰਦਿਆਲ ਜੀ ਕਰ ਦੇਣੀ ਕਿਆ ਚੋ ਗੁਰਦਿਆਲ ਨੂੰ ਕੁੱਟਣ ਗਿਆ ਬਹੁਤ ਬਾਈ।
ਹਾਂ ਇਹ ਮੰਨ ਤਾਂ ਗਿਆ ਸੀ ਮੈਨੂੰ ਤਾਂ ਲੱਗਦਾ।
ਉਹ ਕੰਜਰ ਦਾ ਸੱਚਾ ਰੋਂਦਾ ਸੀ ਓਏ।
ਕਿਵੇਂ?
ਇਹ ਪਤਾ ਨਹੀਂ ਕੀ ਗੱਲ ਆਏ ਕਿਹੜੇ ਕਿਸੇ ਸਕੀਰੀ ਚ ਲੜਾਈ ਹੋਵੇ ਬੁੱਝ ਗੁਰਦਿਆਲ ਦੀ ਕੁੱਟੀ ਜਾਂਦੀ ਹੈ।
ਹਾਂ ਇਹ ਤਾਂ ਗੱਲ ਹੈ,
ਅੜਦਾ ਇਹ ਭੈਣ ਦਾ ਲੰਨ ਗੁੱਠ ਮੁੱਠ ਗਿਆ ਆ।
ਇਹ ਤਾਂ ਪਹਿਲੀ ਹੀ ਲੜੀ ਜਾਂਦਾ ਸੀ
ਇਹਨੂੰ ਪਤਾ ਸੀ ਬਾਈ ਇਹਦੇ ਨਾਲ ਕਿਹੜਾ ਹੋਈ ਹੈ ਜਦੋਂ ਸਾ
ਉਹ। ਬਈ ਇੱਕ ਗੱਲ ਹੈਗੀ ਆ ਬਾਬਾ ਓਏ, ਬੇਈਮਾਨ ਬੰਦੇ ਨਾਲ ਐਂ ਹੁੰਦਾ ਹੁੰਦਾ ਐਂ।
ਹੈਂ ਹਾਂ ਜਦੋਂ ਸਾਡੀ ਸੁਰਜਣ ਕੇ ਨਾਲ ਲੜਾਈ ਹੋਈ ਆ ਮੇਰੇ ਬਾਪੂ ਸੀ ਉਦੋਂ ਭਾਈ ਗੁਰਦਿਆਲ ਬਹੁਤ ਕੁੱਟਿਆ ਓਏ।
ਹਾਂ ਹਾਂ ਉਦੋਂ
ਉਦੋਂ ਇਹਦਾ ਨਾਂ ਟੇਕਿਆ ਸੀ ਕਿ ਤੂੰ ਇਹਨਾਂ ਨੂੰ ਪਨਾਹ ਦਿੰਦਾ ਕਿ ਬੈਦੀ ਬੰਦਿਆਂ ਨੂੰ।
ਤਾਂਹੀਓ ਤਾਂ ਡਰੀ ਜਾਂਦਾ, ਸਾਰੀ ਉਮਰ ਬੁੰਡੀ ਕਟਾਈ ਇਹਨੇ।
ਹਾਂ ਇਹ ਮੇਰੀ ਡਰਾਇਆ ਹੋਇਆ
ਹਾਂ ਐਂ ਕਰ ਹੁਣ ਖੜਾ ਹੋ ਯਾਰ, ਬਿੜਕ ਤਾਂ ਲੈ ਲਾ।
ਬਿਲਕੁਲ ਕਾਹਦੀ ਆ ਬਾ ਨਾ ਭਰਾਵਾ ਬਾਬਾ ਬੋਲੇ ਤੋਂ ਉੱਠਾ ਕੇ ਭੈਣ ਦੀ ਬੋਲੀ ਖੜਾ ਹੋ ਮਰਦਾ ਮਰੇ
ਉਹ ਟੱਪ ਗਏ ਕਿ ਨਾ? ਫਿਰ ਮੈਂ ਵੀ ਤੇਰੇ ਨਾਲ ਹੀ ਪੈ ਜਾ ਕੇ।
ਨਾਲ ਭੈਣ ਦੀ ਫੁੱਟੀ ਮੱਛਰਦਾਨੀ ਲਾਈ ਆ। ਮੈਂ ਇੱਥੇ ਬੈਠਾ ਰਹਿ। ਹਾਂ ਸਕੂਟਰ ਕਿਉਂ ਨਹੀਂ ਚੱਕਿਆ ਪੁਲਿਸ ਨੇ ਯਾਰ?
ਲੈ ਹਾਂ ਸਕੂਟਰ ਲੈ ਕਹਿੰਦੇ ਸੀ ਗੁਰਦਿਆਲ ਨੂੰ, ਮੈਂ ਆਪ ਸੁਣਿਆ, ਕਹਿੰਦੇ ਆ ਸਕੂਟਰ ਅੱਗੇ ਕਹਿੰਦਾ ਕਹਿੰਦਾ ਖੜਾ ਕੇ ਵਗ ਗਏ ਜੀ ਮੇਰੇ ਕੋਲ ਤਾਂ।
ਕਿ ਮੈਂ ਕਹਿੰਦੇ ਸੀ
ਗੁਰਦਿਆਲ ਕਹਿੰਦਾ ਮੰਨਿਆ ਨਹੀਂ।
ਇਹ ਤਾਂ ਚੰਗਾ ਜਾਣ ਲਿਆ ਡੰਡਾ।
ਹਾਂ ਐਂ ਤਾਂ ਚੰਗਾ ਕਹਿਣਾ ਤਾਂ ਮੰਨਿਆ ਨਹੀਂ।
ਅੱਛਾ ਚੱਕਣਗੇ ਤਾਂ ਲਾਜ਼ਮੀ ਗੱਲ ਕਰੋ।
ਹਾਂ ਹਾਂ ਜਦੋਂ ਚੱਕਣਗੇ ਦੇਖੀ ਜਾਊ।
ਐਂ ਟਲ ਗਏ ਉਹਨਾਂ ਨੂੰ ਐਂ ਵੀ ਪੱਕਾ ਟਿਕਾਣਾ ਬੰਦੇ
ਆਪਾਂ ਤਾਂ ਬੇਸ ਲਿਓ ਕੇ ਪੈ ਗਈ ਸੀ ਬਾਬਾ ਓਏ।
ਗੁਰਦਿਆਲ ਦੇ ਮਗਰ ਨਾ ਲੱਗੀ ਕਿਤੇ, ਪੇਸ਼ ਕਰਾ ਦੇ ਸੌਦੇ ਪੱਟ ਦੂ ਥਾਣੇਦਾਰ।
ਨਾ ਨਾ, ਜਮਾ ਨਹੀਂ, ਜਮਾ ਨਹੀਂ ਲੱਗਦਾ ਮਗਰ।
ਨਾ ਨਾ, ਇਹ ਕਿਤੇ ਤੈਨੂੰ ਐਵੇਂ ਜਾਣ ਕੇ ਕਹਦੇ ਵੀ ਪੇਸ਼ ਹੋਈ ਨੂੰ, ਇਹਨੂੰ ਸਿਖਾ ਕੇ ਜਾਣਗੇ ਵੀ ਤੂੰ ਪੇਸ਼ ਕਰਾ ਦੇ, ਤੈਨੂੰ ਛੱਡ ਦਿਆਂਗੇ। ਇਹ ਬਰਿਆ ਕੇ ਪੇਸ਼ ਕਰਾਊ, ਬਚ ਕੇ ਨਹੀਂ।
ਹਾਂ ਆਏ ਆਏ, ਫੇਰ ਤਾਂ ਬੁੰਡ ਕੁੱਟ ਦੇਣਗੇ ਪੁਲਿਸ ਵਾਲੇ ਆਪਣੀ।
ਮੈਂ ਤੈਨੂੰ ਦੱਸਾਂ, ਬੁੰਡ ਹਿਮਾਚਲ ਵਾਲੇ ਬਾਂਦਰ ਵਰਗੀ ਕਰ ਦੇਣਗੇ ਭੈਣ ਦਾ ਲੰਨਾ।
ਚੱਲ ਕੁਛ ਨਹੀਂ ਹੁੰਦਾ, ਹੁਣ ਖੜਾ ਤਾਂ ਹੋ ਜਾ, ਖੜਾ ਤਾਂ ਹੋ ਜਾ।
ਹੈਂ, ਰੱਬ ਰੱਬ ਕਰ ਭਰਾਵਾ, ਮੰਤ ਬੋਲੇ ਤਾਂ ਦੇਖਾਂਗੇ ਭੈਣ ਦੀ ਬੁੰਡ ਜਾਵੇ ਕਿ ਹੜੰਬੇ ਚ ਬਾਹ ਆਈ ਆ।
ਮੈਂ ਤਾਂ ਚੰਗਾ ਪਿਆਰ ਹੈ, ਚੰਗਾ ਪਿਆਰ ਹੈ ਫਿਰ।
ਹੈਂ, ਮੈਂ ਤਾਂ ਹੋਰ ਕਹਿਣਾ, ਰਾਤ ਦੇ ਭੁੱਖਿਆਂ ਮੈਂ ਖੜੀ ਆ ਕੋਲੇ ਚੁੰਗ ਲੈਂਦੇ, ਭੈਣ ਦੀ ਬੁੰਡ ਦੁੱਧ ਜਾਵੇ ਜਾਂ ਆਪੇ ਦੇਖੀ ਜਾਣਗੇ ਵੀ ਕੱਟਾ ਚੁੱਕ ਗਿਆ।
ਹਾਂ ਮੈਂ ਤਾਂ ਛਾਲਾਂ ਮਾਰੀ ਜਾਊ ਬਾਬਾ, ਮੈਂ ਤਾਂ ਛਾਲਾਂ ਮਾਰੂਗੀ।
ਹੈਂ, ਸਾਲਾ ਤਾਂ ਕੀ ਮਾਰੂ
ਲੈ
ਜੇ ਪਤਾ ਤਾਂ ਲੱਗੇ।
ਆਇਆ ਖੜਾ ਤਾਂ ਹੋ ਮੈਂ ਨਾ ਤੂੰ ਮੇਰੀ ਗੱਲ ਨਹੀਂ, ਤੂੰ ਤੇ ਤੂੰ ਜਾ ਬਾਬਾ।
ਤੂੰ ਜਾ ਸਿਆਣਾ ਬੰਦਾ ਯਾਰ, ਤੂੰ ਹੁਸ਼ਿਆਰ ਹੈ ਇਸ ਗੱਲ ਨੂੰ। ਨਾ ਨਾ, ਤੂੰ ਹੁਸ਼ਿਆਰ ਹੈ, ਤੇਰੇ ਹੱਡ ਮੁੜ ਜਾ।
ਨਹੀਂ ਤੇ, ਤੇਰਾ ਦਿਲ ਤਕੜਾ ਬਾਬਾ।
ਮੈਂ ਨਾ ਭਰਾਵਾ, ਹੁਣ ਤਾਂ ਕਮਜ਼ੋਰਾ ਹੋ ਗਿਆ ਉਮਰ ਦੇ ਹਿਸਾਬ ਨਾਲ।
ਦੇਖ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਡਾਂਗ ਵੀ ਤੂੰ ਹੀ ਮਾਰੀ ਸੀ ਨਾ, ਖੜਾ ਹੋ,
ਨਹੀਂ ਤੂੰ ਜਾ, ਤੂੰ ਹੁਸ਼ਿਆਰ ਹੈ, ਤੇਰਾ ਪਤਾ ਨਹੀਂ ਲੱਗਣਾ, ਆਪੇ ਬੁੰਡ ਤੇ ਪਈ ਜਾਣੀਆਂ।
ਖੜ ਜਾ ਮੈਂ ਲੈਣਾ।
ਮੂਹਰੇ ਹੋ ਕੇ ਦੇਖੀ ਚੰਗਾ, ਉਹਦੇ ਭਈਆ ਭੈਣ ਦੀ ਬੁੰਡ ਦੇ ਨਾ ਫਿਰਦਾ ਜਿਵੇਂ ਹਾਥੀ ਵਾਲਿਆਂ ਨਾਲ ਆਇਆ ਉਹਨਾਂ ਤੇਲ ਪਵਾਉਣਾ, ਮੂੰਹ ਕੁੱਟ ਦੇਣਗੇ ਸਾਲਾ।
ਚੰਗਾ ਚੰਗਾ, ਮੈਂ ਦੇਖ ਕੇ ਆਉਂਦਾ ਸੀ ਫਿਰ।
ਦੇਖਣ ਦਾ ਕਮਾਲ ਮੰਨ ਗਿਆ ਤੇਰੀ ਮੈਂ ਯਾਰ।
ਚੰਗਾ
ਮੈਂ ਤਾਂ ਊਂ ਕਿਹਾ ਚੱਲ ਪਿਆ ਲੈ,
ਫਿਰ ਦੇਖ ਕੇ ਤਾਂ ਆਉਣੀ ਸੀ।
ਮੈਂ ਦਿਖਾ ਦੇਣਾ ਲੈ ਕੀ ਦੇਖਣਾ ਸਾਲਾ ਦੇਖਣ ਦਾ।
ਚੰਗਾ ਯਾਰ, ਇੰਨੀ ਲਿਆਇਆ ਬਾਬਾ ਆਪਣੇ ਲਈ।
ਭੈਣ ਦਾ ਲੰਨ ਮੇਲੇ 'ਚ ਬੰਜਾਰਿਆਂ ਨਾਲ ਦਾ ਹੋ ਰਿਹਾ ਕਿ ਚੁੰਨੜ ਬੰਨੇ ਨੇ।
ਚੰਗਾ
ਭੈਣ ਦਾ ਲੰਨਾ ਤੂੰ ਕਾਂਡਾ ਚ ਆਇਆ ਨੀ
ਤੇ ਇਹ ਤਾਂ ਇਹ ਤਾਂ ਉਦੋਂ ਬੰਨਣੀ ਸੀ ਜੇ ਗੜਾਸਾ ਵਾਲੇ ਦੇ ਸਿਰ 'ਚ ਰੋਕਦੇ ਤਾਂ ਸਹੀ।
ਗਦਾਸਾ ਵੱਜਦਾ ਭੈਣ ਦੀ ਫੁੱਦੀ ਤੇਰੇ ਪੂਰਨ ਦੇ।
ਹਾਂ ਇੱਕ ਤਾਂ ਕੇ ਤੇਰੇ ਨਾਲ ਖੜਾ ਬਾਬਾ ਯਾਰ।
ਬਹੁਤ ਬਹੁਤ ਖੜਾ ਬਾਈ, ਇਹਦਾ ਕੁਦਰਤ ਤੋਂ ਮੈਂ ਰੋਕ ਗਿਆ ਬਾਹਰ।
ਹਾਂ ਤੇ ਤੇਰੇ ਪਿੱਛੇ ਸਿਰ ਦੇਣ ਨੂੰ ਤਿਆਰ ਆ ਮੈਂ।
ਹਾਂ ਮੇਰੀ ਬੁੰਡ ਪਾੜੋ ਸਿਰ ਦੇ ਨੂੰ ਤਿਆਰ ਆ।
ਲੈ ਬੁੰਡ ਕਾਹਦੇ ਨਾਲ ਪੜ ਆਖੀ ਸਿਰ ਦੇਣ ਨੂੰ ਤਿਆਰ ਆਖੀ ਨਾ।
ਭੈਣ ਦਾ ਲੰਨ ਸਿਰ ਦੇ ਕਮਾਲ ਕਰਦਾ ਝੇੜ ਹਜੇ ਵੀ ਓਏ।
ਲੈ ਝੇੜ ਕਾਹਦੀ ਆ ਬਾਬਾ ਯਾਰ,
ਤੜਕੇ ਥਾਣਾ ਬੰਨ ਦੇ ਮਰਾਂਗੇ ਨਹੀਂ।
ਤੇ ਫੜ ਲਿਆਉਂਗਾ ਮੈਂ ਲੱਖ ਰੁਪਈਏ ਜਾ ਕੇ।
ਪੁਲਿਸ ਮੰਗ ਪਵਨੇ ਨੇ ਕਿਹਾ ਪੰਪ ਤੋਂ ਫੜ ਲਈ।
ਪੰਪ ਤੋਂ ਪੰਪ ਤੋਂ ਪੰਪ ਤੋਂ।
ਤੂੰ ਐਂ ਕਰ ਖੇਤ ਟੱਪ ਚੱਲ, ਭੈਣ ਦਾ ਲੰਨਾ ਦੁਬਾਰੇ ਆਊ ਪੁਲਿਸ।
ਹਾਂ ਬਾਹਰ ਤਾਂ ਨਿਕਲ ਫਿਰ, ਖੜਾ ਤਾਂ ਉਹ ਤੈਨੂੰ ਆਖੀ ਤਾਂ ਜਾਨਾ।
ਚੱਲ ਬਿੜਕ ਲੈ ਚੱਲ।
ਆਇਆ
ਹੇ ਬਾਬਾ ਸੁੰਬਾ ਦਾ ਛੱਜ ਕੱਢ ਦੇ, ਭੈਣ ਦਾ ਲੰਨਾ ਕੱਢ ਦੇ, ਤੂੰ ਵੀ ਸੁੰਬਾ ਕਰੇ ਕੱਜ ਕੱਢ ਦੇ। ਤੂੰ ਮੂਹਰੇ ਰਹੀਂ ਚੰਗਾ, ਜੇ ਤੈਨੂੰ ਡਰ ਲੱਗਦਾ ਤੂੰ ਮੂਹਰੇ ਤੁਰਿਆ ਚੱਲ।
ਚੰਗਾ ਚੰਗਾ।
ਅਰੇ ਅਰੇ ਅਰੇ
ਕਿਵੇਂ ਤੂੜੀਆਂ ਚ ਲੇਟਿਆ ਯਾਰ ਤੂੰ, ਐਂ ਤੈਨੂੰ ਉੱਥੇ ਬਹਿ ਜਾਂਦਾ, ਤੈਨੂੰ ਆਖਿਆ ਸੀਗਾ
ਅਰੇ ਖੋ ਜਾ ਖੋ ਜਾ, ਓਏ ਪਰਾਉਣੇ ਆ, ਮੈਂ ਕਿਹਾ ਪਕੜੇ ਜਾਵਾਂਗੇ। ਅਰੇ ਅਰੇ ਅਰੇ
ਤੂੰ ਤਾਂ ਇੱਥੇ ਵਿਛੋੜਾ ਦੇ ਗਿਆ ਸੀ ਮੈਨੂੰ।
ਕਾਹਨੂੰ ਵਿਛੋੜਾ ਦੇ ਗਿਆ? ਖੜ ਜਾ, ਮੇਰਾ ਸਮਾਨ ਆ ਜਰਦਾ ਤੇ ਕਹੇਗਾ ਜੇਬ ਚੋਂ ਯਾਰ।
ਨਹੀਂ ਦੇਖਦਾ ਪ੍ਰਾਹੁਣਿਆ।
ਖੋ ਜਾ ਖੋ ਜਾ ਖੋ ਜਾ, ਸਮਾਨ ਬੜਾ ਮੇਰੇ ਕੋਲੇ ਜੰਗੀ।
ਆ ਜਾ
ਬਾਈ ਗਰਜਾਲ, ਗਰਜਾਲ,
ਐਂ ਕਿਵੇਂ ਬੋਲ?
ਜੇ ਕੋਈ ਬਚਾ ਹੋਇਆ ਤਾਂ ਆ ਜੀਏ। ਟੈਲੀਫੋਨ ਤੇ ਪਿਆ ਟੈਲੀਫੋਨ।
ਓਏ ਆਪਣਾ ਆਪਣਾ ਆਪਣਾ।
ਓਏ ਓਏ, ਬੰਦ ਕਰ ਲੈ, ਖੜਕਣਾ ਜਾਵੇ, ਖੜਕਣਾ। ਬਾਈ ਗੱਡ ਮੈਂ ਤਾਂ ਕਹਿੰਦਾ ਮੈਂ ਖੋਲ ਕੇ ਲਾ ਲਈਏ ਮੂਹਰੇ।
ਮੈਂ ਖੋਲ ਕੇ ਲਾਉਣੀ ਹੈ ਯਾਰ।
ਬਾਈ ਗੁਰਦਿਆਲ, ਇਹ ਤਾਂ ਭਗਤ ਬੰਦਾ ਕੁੱਟਿਆ ਗਿਆ ਓਏ। ਭਾਗੇ ਭਾਗੇ ਭਾਗ ਭਾਗੇ ਭਾਗੇ, ਚੱਲ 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 ਚੱਲ, ਖੇਤ ਟੱਪ ਚੱਲ।
ਹੈ ਨਹੀਂ, ਹੈ ਨਹੀਂ, ਹੈ ਨਹੀਂ ਕੋਈ। ਖੜਾ ਹੈ, ਖੜਾ ਹੈ ਨਹੀਂ, ਹੈ ਨਹੀਂ। ਆਇਆ ਆਇਆ ਆਇਆ।